ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਅੰਮ੍ਰਿਤਪਾਲ ਜੀ ਜਿੰਦਾਬਾਦ! ਸਾਡੇ ਕੌਂਸਲਰ ਅੰਮ੍ਰਿਤਪਾਲ ਜੀ ਜਿੰਦਾਬਾਦ! ਵਾਰਡ ਨੰਬਰ 34 ਦੇ ਕੌਂਸਲਰ ਅੰਮ੍ਰਿਤਪਾਲ ਜੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਮੈਂ ਸਭ ਤੋਂ ਪਹਿਲਾਂ ਤੇ ਆਪਣੀ ਵਾਰਡ 34 ਨੰਬਰ ਦੇ ਜਿੰਨੇ ਵਸਨੀਕ ਆ, ਸਾਥੀ ਆ ਮੇਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਬੜੀ ਵਧੀਆ ਲੀਡ ਤੇ ਜਿਤਾਇਆ। ਮੇਰਾ ਦਿਨ ਰਾਤ ਉਹਨਾਂ ਸਾਰੇ ਸਾਥੀਆਂ ਨੇ, ਇਲਾਕਾ ਨਿਵਾਸੀਆਂ ਨੇ ਮੇਰਾ ਦਿਨ ਰਾਤ ਇੱਕ ਕਰਕੇ ਰੂਲਿੰਗ ਪਾਰਟੀ ਦੇ ਵਿੱਚੋਂ ਸਭ ਤੋਂ ਟਫ ਸੀਟ ਮੇਰੇ ਨਾਲ ਕੱਢ ਕੇ ਤੇ ਮੈਨੂੰ ਜਿਤਾਇਆ। ਮੈਂ ਬਹੁਤ ਬਹੁਤ ਧੰਨਵਾਦੀ।
ਪਹਿਲੇ ਆਧਾਰ ਤੇ ਕਿਹੜਾ ਕੰਮ ਕਰੋਗੇ ਤੁਸੀਂ?
ਪਹਿਲੇ ਆਧਾਰ ਤੇ ਮੈਂ ਜੋ ਸਾਡੇ ਸੀਵਰੇਜ ਦੀ ਇੱਥੇ ਪ੍ਰੋਬਲਮ ਆ, ਸਭ ਤੋਂ ਪਹਿਲਾਂ ਮੈਂ ਉਹ ਹੱਲ ਕਰੂੰਗਾ, ਸੰਗਤ ਸਾਰੇ ਸਾਥੀਆਂ ਨੂੰ ਨਾਲ ਲੈ ਕੇ।
ਇੱਕ ਤੁਹਾਡੇ ਪਾਣੀ ਦੀ ਬੜੀ ਹੈਗੀ ਸਮੱਸਿਆ ਜੀ ਇੱਥੇ।
ਗੰਦੇ ਪਾਣੀ ਦੀ ਸਮੱਸਿਆ ਭਾਜੀ, ਇੱਥੇ ਤਿੰਨ ਚਾਰ ਫੈਕਟਰੀਆਂ ਦਾ ਪਾਣੀ ਆ, ਉਹ ਗੰਦ ਪਾਣੀ ਸੀਵਰੇਜ ਆਉਂਦਾ ਵਾ। ਮਤਲਬ ਇੱਕ ਦੋ ਦਿਨਾਂ ਦੇ ਜਦੋਂ ਅਸੀਂ ਸਹੁੰ ਚੁੱਕਦੇ, ਉਸ ਤੋਂ ਬਾਅਦ ਚ ਉਸੇ ਵੇਲੇ ਮੈਂ ਪਹਿਲੇ ਆਧਾਰ ਤੇ ਕੰਮ ਕਰਾਉਂਗਾ।
ਐਜੂਕੇਸ਼ਨ ਬਾਰੇ?
ਹਾਂਜੀ?
ਐਜੂਕੇਸ਼ਨ ਬਾਰੇ।
ਐਜੂਕੇਸ਼ਨ ਭਾਜੀ, ਆਹ ਜਵਾਹਰ ਨਗਰ ਪੁਰਾਣਾ ਸਾਡੇ ਜਿਹੜੇ ਸਲੱਮ ਏਰੀਆ ਵਾ, ਇਹਨਾਂ 'ਚ ਆਪ ਜਾਵਾਂਗੇ ਸਾਥੀਆਂ ਨੂੰ ਨਾਲ ਲੈ ਕੇ, ਬੱਚਿਆਂ ਨੂੰ ਨਾਲ ਆਪ ਜਾ ਕੇ ਖੜ ਕਰਕੇ ਇਹਨਾਂ ਨੂੰ ਸਕੂਲਾਂ 'ਚ ਦਾਖਲ ਕਰਾਵਾਂਗੇ ਆਪ, ਕਿਉਂ ਸਾਡਾ ਪਰਿਵਾਰ ਇੱਕ ਟੀਚਰ ਪਰਿਵਾਰ ਆ ਸਾਰੇ। ਬ੍ਰਦਰ ਮੇਰਾ ਵਾ, ਮੇਰੇ ਮਿਸਿਸ ਆ, ਮੇਰੀ ਨੂੰਹ ਵਾ। ਅਸੀਂ ਆਪ ਜਾ ਕੇ ਇਹਨਾਂ ਨੂੰ ਘਰੋਂ ਘਰੀ ਜਾ ਕੇ ਕੰਪੈਲ ਕਰਾਂਗੇ, ਆਪ ਜਾ ਕੇ ਇਹਨਾਂ ਨੂੰ ਰਾਤ ਨੂੰ ਘੰਟਾ 2 ਘੰਟੇ ਆਪ ਪੜ੍ਹਾਇਆ ਕਰਾਂਗੇ ਜਾ ਕੇ।
ਮੇਰਾ ਨਾਮ ਜਗਜੀਤ ਸਿੰਘ ਭਾਜੀ। ਮੈਂ ਐਸਸੀ ਸਮਾਜ ਤੋਂ, ਮੈਨੂੰ ਭਾਜੀ ਨੇ ਬਲਾਕ ਪ੍ਰਧਾਨ ਦਾ ਅਹੁਦਾ ਦਿੱਤਾ ਸੀ ਤੇ ਇਹਦੇ ਵਿੱਚ ਐਸਸੀ ਸਮਾਜ ਦਾ ਪੂਰਾ ਯੋਗਦਾਨ, ਅਸੀਂ ਭਾਈ ਨੂੰ ਆਪਣਾ ਸਮਰਥਨ ਪੂਰਾ ਦੇ ਕੇ ਅਸੀਂ ਫੁੱਲ ਲੀਡ ਨਾਲ ਅਸੀਂ ਭਾਈ ਨੂੰ ਪੂਰੇ ਸਮਰਥਨ ਦੇ ਨਾਲ, ਪੂਰੀ ਲੀਡ ਦੇ ਨਾਲ ਅਸੀਂ ਜਿਤਾਇਆ ਵਾ, ਕਿਉਂਕਿ ਭਾਜੀ ਐਸਸੀ ਸਮਾਜ ਵਾਸਤੇ ਬਹੁਤ ਵਧੀਆ ਉਪਰਾਲੇ, ਬਹੁਤ ਵਧੀਆ ਕੰਮ ਕਰਦੇ ਨੇ। ਇਸ ਕਰਕੇ ਅਸੀਂ ਭਾਈ ਦੀ ਪੂਰੀ ਸਪੋਰਟ ਕੀਤੀ ਆ ਕਿ ਅਸੀਂ ਕਹਿੰਦੇ ਕਿ ਚਲੋ ਅਸੀਂ ਐਸਸੀ ਸਮਾਜ ਵਾਸਤੇ ਭਾਈ ਨੇ ਸਾਡੇ ਬਾਰੇ ਅੱਗੇ ਵੀ ਸੋਚਿਆ। ਕੁਛ ਸਾਡੀਆਂ ਮੁਸ਼ਕਲਾਂ ਹੈਗੀਆਂ ਵਾ, ਸਾਡੀ ਡਿਸਕਸ ਹੈਗੀ ਆ ਭਾਈ ਦੇ ਨਾਲ। ਪਾਣੀ ਦੀ ਸਮੱਸਿਆ ਸਾਡੀ ਬਹੁਤ ਵੱਡੀ, ਜ਼ਿਆਦਾ ਜ਼ਿਆਦਾ ਪਾਣੀ ਦੀ ਸਮੱਸਿਆ ਵਾ, ਗੰਦਾ ਪਾਣੀ ਜੋ ਭਾਈ ਘਰਾਂ ਦੇ ਵਿੱਚ ਜਾਂਦਾ ਵਾ, ਜਿਸ ਤਰ੍ਹਾਂ ਸੀਵਰੇਜ ਦੀ ਆ, ਇਹ ਛੋਟੀਆਂ ਮੋਟੀਆਂ ਸਾਡੀਆਂ ਮੁਸ਼ਕਲਾਂ ਹੈਗੀਆਂ ਵਾ। ਅਸੀਂ ਕਿਹਾ ਕਿ ਚਲੋ ਭਾਈ ਸਾਡੀ ਪਹਿਲ ਦੇ ਆਧਾਰ ਤੇ ਕੰਮ ਕਰਾਇਓ, ਕਿਉਂਕਿ ਭਾਈ ਸਾਡੇ ਬਹੁਤ ਵਧੀਆ ਕੰਮ ਕਰਦੇ ਆ। ਵੇਖੋ, ਮੈਂ ਪਹਿਲੀ ਵਾਰੀ ਮੈਨੂੰ ਭਾਈ ਨੇ ਐਸਸੀ ਸਮਾਜ ਦਾ ਬਲਾਕ ਪ੍ਰਧਾਨ ਦਾ ਅਹੁਦਾ ਦਿੱਤਾ ਵਾ। ਮੈਨੂੰ ਭਾਈ ਨੇ ਕਿਹਾ, ਤੂੰ ਕੰਮ ਕਰੇਂਗਾ ਤੇ ਤੈਨੂੰ ਅੱਗੇ ਇਹ ਹੋਰ ਵੀ ਵੱਡੀਆਂ ਜ਼ਿੰਮੇਵਾਰੀਆਂ ਤੈਨੂੰ ਦੇਵਾਂਗੇ। ਅਸੀਂ ਐਸਸੀ ਸਮਾਜ ਆਪਣਾ ਪੂਰਾ, ਸਾਡੇ ਮੇਰੇ ਵੀਰ ਆ, ਸਾਡਾ ਜੋਰਾ ਸਿੰਘ ਆ, ਇਹਨਾਂ ਨੇ ਪੂਰਾ ਰਾਤ ਦਿਨ, ਜਿੰਨੇ ਵੀ ਮੇਰੇ ਭਰਾ ਖਲੋਤੇ ਨੇ, ਰਾਤ ਦਿਨ ਕੰਮ ਕਰਕੇ ਭਾਈ ਨੂੰ ਪੂਰੀ ਲੀਡ ਦੇ ਨਾਲ ਜਿਤਾਇਆ ਵਾ। ਅਸੀਂ ਚਟਾਨ ਵਾਂਗ ਭਾ ਦੇ ਨਾਲ ਖੜ੍ਹੇ ਆ ਤੇ ਖੜ੍ਹੇ ਹੀ ਰਵਾਂਗੇ। ਅਸੀਂ ਇਹਨਾਂ ਦਾ ਸਾਥ ਕਦੀ ਨਹੀਂ ਛੱਡਾਂਗੇ। ਇਹ ਸਾਡਾ ਨਾ ਛੱਡਣ, ਅਸੀਂ ਇਹਨਾਂ ਦਾ ਨਹੀਂ ਛੱਡਾਂਗੇ। ਧੰਨਵਾਦ ਭਾਈ।